ਇਹ ਨਾ ਹੁਣ ਖੇਡਣ ਲੱਗਿਆ, ਹੈਰੀ ਨੂੰ ਕਿਹਾ, ਹੈਰੀ ਉਹਨਾਂ ਨੂੰ ਕਹਿੰਦੀ ਆ ਜਾ ਅਸੀਂ ਖੇਡੀਏ, ਤੁਹਾਡੇ ਨਾਲ ਖੇਡਣਾ। ਤੇ ਮੈਂ ਕਿਹਾ ਚੱਲ। ਗੱਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ। ਤੇ ਹੁਣ ਅਸੀਂ ਚੱਲੇ ਆ ਰਜਾਈਆਂ ਧਵਾਉਣ, ਅਹ ਆਹ ਨਿਆਣਿਆਂ ਨੂੰ ਲੈ ਕੇ ਨਾਲ, ਨਿਆਣੇ ਇੱਥੇ ਖੇਡਦੇ ਵੀ ਚੱਲੇ। ਆਹ ਦੇਖੋ ਸਾਡੇ ਬੱਚੇ, ਆ ਜਾ।
ਸਾਨੂੰ ਪਾਰਕ ਤੇ ਛੱਡ ਦਿਓ।
ਆਹ ਦੇਖੋ। ਨਹੀਂ, ਹਾਂ,
ਪਾਰਕ ਤੇ ਮੈਨੂੰ ਜਾਏਗਾ ਮੰਮਾ।
ਪਾਰਕ ਤੇ ਕਿਤੇ ਛੱਡਣਾ ਤੁਹਾਨੂੰ, ਨਾਲ ਹੀ ਲੈ ਕੇ ਜਾਣਾ। ਨਾ ਨਾ, ਤੁਹਾਨੂੰ ਕੱਲਿਆਂ ਨੂੰ ਨਹੀਂ ਛੱਡਣਾ ਕਿਧਰੇ ਵੀ। ਨਾ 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 ਨਾ, ਕੱਲਿਆਂ ਨੂੰ ਨਹੀਂ ਛੱਡਣਾ। ਅਹ ਰਜਾਈ, ਸੱਚ ਰਜਾਈ ਅਸੀਂ ਉੱਤੇ ਰੱਖਿਆ ਆ, ਕੰਬਲ ਏ। ਪਹਿਲਾਂ ਅਸੀਂ ਕੰਬਲ ਦੇਖਣਾ ਧਵਾ ਕੇ। ਇਹ ਮਤਲਬ ਕਿ ਉੱਥੇ ਨਾ ਸਾਡੇ ਕੋਲ ਸਰਫ ਨਹੀਂ ਘਰ, ਦੇਖਦੇ ਆ ਭਲਾ ਉੱਥੋਂ ਸਰਫ ਮਿਲਦੀ ਲਾਉਂਡਰੀ ਚੋਂ ਕਿ ਨਹੀਂ। ਜੇ ਮਿਲ ਗਈ ਨਾ ਫਿਰ ਘਰੋਂ ਇਹਨੇ ਲੈ ਜਾਣਾ ਵੇ, ਅਹ ਰਜਾਈ ਲੈ ਜਾਣੀ ਘਰੋਂ। ਤੇ ਵੈਸੇ ਕੰਬਲ ਲੈ ਕੇ ਚੱਲੇਗੀ ਹਨਾ, ਇੰਨਾ ਦੂਰ ਭਾਰ ਚੱਕ ਕੇ ਜਾਣਾ। ਤੇ ਫਿਰ ਆਹ ਨਿਆਣੇ ਇੱਕ ਤੇ ਮੈਨੂੰ ਗ- ਗੱਲ ਵਿੱਚ ਮੇਰੀ ਗ- ਕਰ ਦਿੰਦੇ, ਤੁਸੀਂ ਉਧਰੋਂ ਜਾਣਾ, ਅਸੀਂ ਇੱਧਰ ਜਾ- ਜਾਣਾ, ਟਾਈਮ ਲੱਗ ਜਾਣਾ ਤੈਨੂੰ ਪਤਾ। ਇੱਧਰ ਆ ਜਾ, ਏਦਾਂ ਇਕੱਲੇ ਨਹੀਂ ਛੱਡਣਾ, ਆ ਜਾ ਇੱਧਰ ਆ ਜਾ। ਤੂੰ ਇਕੱਲਾ ਕਿੱਦਾਂ ਚੱਲ ਜਾਏਗਾ ਹੈਰੀ? ਵਾਪਸ ਆ ਜਾ, ਵਾਪਸ ਵਾਪਸ ਆ ਜਾ, ਵਾਪਸ ਆ ਜਾ। ਤੇ ਫਿਰ ਅਸੀਂ ਦੇਖਣ ਚੱਲੇ ਕਿ ਜੇ ਲਾਂਡਰੀ 'ਚ ਸਰਫ ਵਗੈਰਾ ਨਿਕਲਦੀ ਹੋਈ ਨਾ। ਚੱਲ ਆਪੇ ਚੱਲ, ਤੂੰ ਚੱਲ ਪਹਿਲਾਂ। ਕਿੱਦਾਂ ਕੰਬਲ ਕੰਬਲ ਕਿੱਦਾਂ ਬੰਨਿਆ, ਜਿੱਦਾਂ ਲਾਸ਼ ਬੰਨੇ ਹੁੰਦੇ ਆ। ਲਾਂਡਰੀ 'ਚ ਸਰਫ ਦਾ ਸਿਸਟਮ ਹੋਇਆ ਹਨਾ ਆਟੋਮੈਟਿਕ ਵਾਲਾ, ਕਿਉਂਕਿ ਸਾਡੇ ਘਰ ਖਤਮ ਹੋਈ, ਅੱਜ ਹੀ ਖਤਮ ਹੋਈ, ਸਵੇਰੇ ਮਸ਼ੀਨ ਲਾਈ ਸੀ। ਤੇ ਇਹ ਨਾ ਅਹ, ਘਰ ਮਸ਼ੀਨਾਂ ਵਿੱਚ ਨਹੀਂ ਧੁੱਪਦੇ ਹੈਗੇ ਨਾ ਕੰਬਲ ਤੇ ਰਜਾਈਆਂ। ਹੁਣ ਅਸੀਂ ਚੱਲੇ ਆ, ਨਿਕਲੇ ਆ ਘਰੋਂ। ਆਹ ਦੇਖੋ ਪਿੱਛੇ ਬੱਦਲ ਕਿੰਨੇ ਸੋਹਣੇ, ਏਦਾਂ ਲੱਗਦਾ ਜਿੱਦਾਂ ਮੈਂ ਨਾ ਇਹ ਉੱਪਰ ਪਹੁੰਚ ਗਈ ਆ, ਬੁਰਜ ਖਲੀਫਾ ਤੇ ਚੜੀ ਆ ਹਨਾ। ਕਿੱਦਾਂ ਲੱਗਦਾ ਵੇ ਨਾ, ਕਿੰਨੇ ਵਧੀਆ ਬੱਦਲ ਲੱਗਦੇ ਵੇ। ਚੱਲ ਚੱਲ ਹੈਰੀ, ਇਹਨਾਂ ਨੂੰ ਸੜਕ ਕ੍ਰੋਸ ਕਰਾਣੀ ਪੈਂਦੀ। ਆਹ ਦੇਖ ਇੰਨੇ ਚਲਾਕ ਨੇ, ਕਹਿੰਦੇ ਅਸੀਂ ਉੱਥੇ ਖੇਡਣ ਜਾਣਾ ਦੱਸ ਕੱਲੇ। ਤੇ ਮੇਰੇ ਹੁੰਦਿਆਂ ਨਹੀਂ ਇਹ ਟਿਕਦੇ ਹੈਗੇ ਤੇ ਕੱਲੇ ਇਹਨਾਂ ਨੂੰ ਭੇਜਣਾ। ਆਹ ਦੇਖੋ ਜੀ ਜੰਗਲ, ਪਨਾਮਾ ਦੇ ਜੰਗਲ, ਪਨਾਮਾ ਦੇ ਜੰਗਲਾਂ 'ਚ ਆ ਗਏ ਅਸੀਂ। ਨਹੀਂ ਨਹੀਂ, ਅਸੀਂ ਇੱਥੇ ਹੀ ਆ, ਪਨਾਮਾ ਦੇ ਜੰਗਲਾਂ 'ਚ ਨਹੀਂ ਆਏ, ਅਸੀਂ ਇੱਥੇ ਹੀ ਆ। ਨਾ ਇਹਨਾਂ ਨੇ ਨਾ ਬੜਾ ਵਧੀਆ, ਪਹਿਲਾਂ ਇੱਥੇ ਨਾ ਅਹ ਬੜੀ ਝਾੜ ਜਿਹੀ ਹੁੰਦੀ ਸੀ ਤੇ ਹੁਣ ਬੜਾ ਹੀ ਵਧੀਆ ਇਹਨਾਂ ਨੇ ਬਣਾ ਦਿੱਤਾ ਆ, ਬੜਾ ਹੀ ਵਧੀਆ ਇੱਥੇ ਹੁਣ ਤੇ ਫੇਰ ਘਾਹ ਚੜ ਗਿਆ, ਬੜਾ ਹੀ ਸੋਹਣੀ ਨੇ ਨਾ। ਤੇ ਕਟਿੰਗ ਜੀ ਇਹਦੀ ਘਾਹ ਦੀ ਕੀਤੀ ਤੇ ਇੱਥੇ ਆ ਕੇ ਲੋਕੀ ਬਹਿੰਦੇ ਵੀ ਨੇ, ਬਹਿੰਦੇ ਵੀ ਨੇ ਸ਼ਾਮ ਨੂੰ।
ਹੈਰੀ ਇਹ ਤੱਕ ਬਾਅਦ ਚੋਂ ਤਿਆਰ ਹੁੰਦਾ ਤੇ ਹੈਰੀ ਦਾ ਦੋਸਤ ਪਹਿਲਾਂ ਤਿਆਰ ਹੁੰਦਾ ਆਉਣ ਨੂੰ। ਇੱਕ ਦਿਨ ਬਾਜ਼ਾਰ ਜਾਣਾ ਸੀ ਤੇ ਇਹਨੂੰ ਲੈ ਕੇ ਨੀ ਗਈ ਮੈਂ। ਮੈਂ ਕਿਹਾ ਕਿ ਹਨਾ ਔਖਾ ਹੋ ਜਾਣਾ ਮੈਨੂੰ ਤੁਹਾਡੇ ਦੋਨਾਂ ਨੂੰ ਸਾਂਭਣਾ ਹਨਾ, ਤੇ ਉਹ ਦਰਵਾਜ਼ਾ ਮਾਰ ਕੇ ਭੱਜ ਗਿਆ ਸਾਡੇ ਘਰ ਦਾ ਗੁੱਸੇ ਨਾਲ। ਫਿਰ ਇਹਦੀ ਮੰਮਾ ਨੂੰ ਮੈਂ ਕਿਹਾ, ਮੈਂ ਕਿਹਾ ਵੀ ਏਦਾਂ ਨਾ ਹਨਾ ਮੈਂ ਲੈ ਕੇ ਨਹੀਂ ਜਾ ਸਕਦੀ। ਮੈਂ ਤੇਰੀ ਕੰਡੀਸ਼ਨ ਸਮਝਦੀ ਆ, ਤੂੰ ਕੋਈ ਗੱਲ ਨਹੀਂ। ਕਹਿੰਦੀ ਇਹ ਨਹੀਂ ਗੁੱਸੇ ਹੁੰਦਾ। ਤੇ ਫਿਰ ਅੱਜ ਫਿਰ ਮੈਨੂੰ ਤਾਂ ਹੁਣ ਇਹਨੂੰ ਰਾਤੀ ਵੀ ਇੰਨਾ ਟਾਈਮ ਹਨਾ ਹੈਰੀ ਦੇ ਨਾਲ ਹੀ ਉਹਨੂੰ ਰੱਖਿਆ, ਤੇ ਹੁਣ ਵੀ ਇਹਨੂੰ ਲੈ ਕੇ ਚੱਲੀ ਆ। ਤੇ ਹੁਣ ਉਹਦੀ ਮੰਮੀ ਨੀ ਕੁਛ ਕਹਿੰਦੀ। ਰਾਤੀ ਵੀ ਵੇਖ ਲਓ ਨਾ ਉਹਦੀ ਮੰਮੀ ਨੇ ਪਿੱਛੇ ਫੋਨ ਕੀਤਾ ਨਾ ਕੁਛ। ਰਾਤੀ ਵੀ ਸਾਢੇ ਗਿਆਰਾਂ ਆਏ ਆ, ਹੁਣ ਵੀ ਦੋ ਢਾਈ ਘੰਟੇ ਹੋ ਗਏ ਨੇ ਆਏ ਨੂੰ, ਤੇ ਰਾਤ ਨੂੰ ਜਾਣਾ ਨੇ। ਤੇ ਉਹਨੂੰ ਮਤਲਬ ਭਰੋਸਾ ਹੈ ਮੇਰੇ ਤੇ, ਤੇ ਹੈਰੀ ਨੂੰ ਉਹ ਲੈ ਕੇ ਜਾਂਦੀ ਸਕੂਲੇ, ਮੈਨੂੰ ਉਹ ਤੇ ਭਰੋਸਾ। ਏਦਾਂ ਹੀ ਹੈ ਹਨਾ, ਏਦਾਂ ਹੀ ਚੱਲਦਾ ਭਰੋਸੇ ਨਾਲ ਹੀ ਕੰਮ। ਬਸ ਹੁਣ ਬਾਬਾ ਜੀ ਸਰਫ ਦਾ ਸਿਸਟਮ ਹੋਵੇ ਉੱਥੇ ਵੀ ਸਾਨੂੰ ਫੇਰ ਆਉਣਾ ਪਵੇ। ਬਸ ਆ ਗਈ ਲਾਗੇ ਲਾਉਂਡਰੀ ਤੇ ਦੇਖਦੇ ਆ। ਆ ਰਾਹ ਵਿੱਚ ਦੇਖਿਓ, ਆ ਸੇਬ ਡਿੱਗੇ ਨੇ ਹਨਾ, ਆ ਸੇਬਾਂ ਦੇ ਬੂਟੇ ਲੱਗੇ ਨੇ, ਆ ਅੱਗੇ ਸੇਬ ਹੀ ਸੇਬ ਨੇ, ਸੇਬ ਹੀ ਸੇਬ ਨੇ। ਤੇ ਉਹ ਕਿੰਨੇ ਹੀ ਵਧੀਆ ਲੱਗਦੇ ਦੇਖਣ ਚ। ਆ ਦੇਖੋ, ਆ ਦੇਖੋ ਲੱਗੇ ਸੇਬ, ਹਾਏ ਹਾਏ ਦੱਸ ਕਿੰਨੇ ਪਿਆਰੇ ਨੇ। ਏਦਾਂ ਨਾ ਨੈਚੁਰਲ ਨੈਚੁਰਲ ਜਿਹੀ ਚੀਜ਼ਾਂ ਦੇਖਣ ਦੇ ਬੜਾ ਮਜ਼ਾ ਆਉਂਦਾ। ਨਾ ਨਹੀਂ ਸਾਰੇ ਸੇਬ ਹੀ ਸੇਬ ਲੱਗੇ ਨੇ। ਜਿੱਥੇ ਮੈਨੂੰ ਕੋਈ ਚੀਜ਼ ਦਿਖਦੀ ਏ, ਪਿਛਲੇ ਵਲੋਗਾਂ 'ਚ ਮੈਂ ਸਟ੍ਰਾਬੇਰੀ ਕੈਪਚਰ ਕੀਤੀ ਸੀ ਨਾ, ਉੱਥੇ ਸਟ੍ਰਾਬੇਰੀਆਂ ਸਟ੍ਰਾਬੇਰੀਆਂ। ਉਹ ਆ ਗਈ ਸਾਡੀ ਲਾਉਂਡਰੀ। ਆ ਦੇਖੋ ਸੜਕ ਕ੍ਰੋਸ ਕਰ ਲਈ ਇਹਨਾਂ ਨੇ, ਉਧਰ ਚੱਲੇ ਨੇ ਤੇ ਮੈਂ ਇਧਰੋਂ ਉਹ ਜਿੱਥੇ ਰੈੱਡ ਲਾਈਟ ਨਾ ਉੱਥੋਂ ਸੜਕ ਕ੍ਰੋਸ ਕਰਕੇ ਫੇਰ ਜਾਣਾ। ਇੱਕ ਤੇ ਆ ਰੈੱਡ ਲਾਈਟ, ਉਹ ਹੈਰੀ ਹੋਰੀ ਉਧਰ ਪਹੁੰਚ ਗਏ ਨੇ ਅੰਦਰ ਹਨਾ। ਅੰਦੀ ਇੱਥੇ ਨਹੀਂ ਹੈਗਾ ਸਰਫ ਵਾਲਾ, ਉਹ ਵੱਡੀ ਚ ਪਾ ਦੇ ਚੱਲ। ਕਹਿੰਦਾ ਸਰਫ ਸਰਫ ਵਾਲਾ ਨਹੀਂ ਜਿੱਦਾਂ ਆਪਸ਼ਨ ਘਰੋਂ ਲਿਆਣੀ ਪੈਣੀ ਸਰਫ ਵੀ ਤੇ ਲਿਕਵਿਡ ਵੀ। ਇੱਥੇ ਨਾ ਇੱਕ ਗੱਲ ਆਹੀ, ਉਹਦੇ ਕੋਲ ਨਾ ਉਹ ਕੰਬਲ ਧਵਾਉਣ ਆਇਆ ਆਪਣਾ,
ਮੈਂ ਬੋਲਿਆ ਹੀ ਸੀ, ਮੈਂ ਬੋਲਿਆ ਤੁਹਾਨੂੰ ਕੁਝ ਸਮਝ ਹੀ ਨਹੀਂ ਆਉਂਦੀ ਤੁਹਾਨੂੰ।
ਤੇ ਰੱਬ ਵੱਲੋਂ ਨਾ ਵਿਚਾਰਾ ਗਾਨਾ ਇਹਦੇ ਕੋਲ ਨਾ ਇਹ ਲਿਕਵਿਡ ਵੀ ਹੈਗਾ ਸੀ ਤੇ ਸਰਫ ਵੀ ਹੈਗੀ ਹੈ ਨਾ, ਤੇ ਇਹ ਵੀ ਆਪਣਾ ਕੰਬਲ ਧਵਾਉਣ ਆਇਆ। ਤੇ ਇੱਥੋਂ ਮਿਲਦਾ ਚਾਹੀਦਾ ਹੁੰਦਾ ਹੀ ਪੈਸਿਆਂ ਦਾ ਲੈ ਲੈਂਦੇ ਆ। ਕਹਿੰਦਾ ਨਹੀਂ ਹੈਗਾ ਮੇਰੇ ਕੋਲ। ਵਿਚਾਰੇ ਨੇ ਸਾਡੀ ਹੈਲਪ ਕਰਤੀ, ਸਾਡਾ ਆਣਾ ਸਫਲ ਹੋ ਗਿਆ। ਹੈ ਪਾਣੀ ਪੈਣੀ ਪਹਿਲਾਂ ਓਕੇ ਮੁੱਕਰ ਕਹਿੰਦਾ ਪੈਸੇ ਤੋਂ ਕਹਿੰਦਾ ਬਾਅਦ ਚ ਮੁੱਕਰ। ਆਹ ਦੇਖੋ ਤੇ ਏਸੀ ਵੀ ਲੱਗੇ, ਪੱਖੇ ਵੀ ਲੱਗੇ, ਦੇਖੋ ਹੈ ਇਹ ਲਾਂਡਰੀ ਚ ਵੇਖ ਲਓ, ਹੈਂ ਏਸੀ ਪੱਖੇ ਲੱਗੇ ਦੇਖੋ। ਮੈਂ ਕਿਹਾ ਇਹ ਵੀ ਪਲੱਸ ਪੁਆਇੰਟ ਦਾ ਦਵਾਂ ਜੇ ਸਰਫ ਦਾ। ਓਕੇ ਗ੍ਰਾਸੇ। ਹੁਣ ਜੇ ਸਰਫ ਦਾ ਕੰਮ ਹੋਇਆ ਸੋਲਵ ਤੇ ਇਹ ਚ ਦਸ ਰੁਪਏ ਹੀ ਪੈਣੇ ਨੇ, ਵੀਹ ਰੁਪਏ ਨਹੀਂ ਪੈਣੇ। ਉਹ ਕਹਿੰਦੇ ਹੁਣ ਉਹਨਾਂ ਕੋਲ ਮੰਗੇ ਨੇ ਤੇ ਉਹ ਲਿਆ ਕੇ ਦੇਣ ਲੱਗੇ ਨੇ ਚੇਂਜ।
ਓਹੋ, ਹੁਣ ਤੁਹਾਡੀ ਮਸ਼ੀਨ ਹੀ ਨਹੀਂ ਚੱਲਦੀ ਪਈ ਹੈਗੀ। ਪੈਸੇ ਵੀ ਪਾਤੇ, ਸਰਫ ਵੀ ਪਾਤੀ, ਲਿਕੁਇਡ ਵੀ ਪਾਤਾ। ਹੁਣ ਕਹਿੰਦੇ ਨੰਬਰ ਤੇ ਫੋਨ ਕਰੋ। ਹਾਂਜੀ, ਫੋਨ ਲਾਇਆ ਵੇ ਨੰਬਰ ਵੈਸੇ ਤੇ ਤੇ ਉਹ ਕਹਿੰਦੇ ਕਿ ਉਹ ਕਹਿੰਦੇ ਕਿ ਜਿੱਦਾਂ ਚਾਰ ਪੰਜ ਛੇ ਨੰਬਰ ਤੇ ਵੱਡੀਆਂ ਮਸ਼ੀਨਾਂ ਨੇ ਹਨਾ, ਤੇ ਅਨਫੋਰਚੂਨੇਟਲੀ ਪੰਜ ਪੰਜ ਨੰਬਰ ਵਾਲੀ ਮਸ਼ੀਨ ਨਹੀਂ ਚੱਲਦੀ ਪਈ, ਤੇ ਚਾਰ ਤੇ ਛੇ ਵਾਲੀਆਂ ਫ੍ਰੀ ਸੀ। ਤੇ ਪਰ ਉਹ ਜਿਹੜੇ ਆ ਗਏ ਜਿਨ੍ਹਾਂ ਕੋਲੋਂ ਪੈਸੇ ਹਨਾ ਚੇਂਜ ਕਰਵਾਏ ਨੇ, ਚਾਰ 'ਚ ਵੀ ਉਹਨਾਂ ਨੇ ਪਾਤਾ ਤੇ ਛੇ 'ਚ ਵੀ ਉਹਨਾਂ ਨੇ ਪਾਤੇ ਆਪਣੇ ਕੱਪੜੇ। ਹੁਣ ਉਹ ਕਹਿੰਦਾ ਸੀ ਕਿ ਉਹਨੇ ਮੈਨੂੰ ਫੋਨ ਤੇ ਕਿਹਾ ਕਿ ਜੇ ਛੇ ਤੇ ਚਾਰ ਫ੍ਰੀ ਨੇ, ਉਹ 'ਚ ਪਾ ਦਿਓ ਹਨਾ। ਤੇ ਅਸੀਂ ਕਿਹਾ ਲਿਕੁਇਡ ਤੇ ਸਾਡੇ ਕੋਲ ਅੱਗੇ ਨਹੀਂ ਹੈਗਾ ਸੀ ਨਾ। ਮੈਂ ਕਿਹਾ ਮੈਂ ਕਿਹਾ ਅਸੀਂ ਲਿਕੁਇਡ ਕਿੱਦਾਂ ਕੱਢਾਂਗੇ? ਉਹ ਕਹਿੰਦਾ ਕੋਈ ਨਹੀਂ, ਉਹ ਮੈਂ ਆਟੋਮੈਟਿਕਲੀ ਕਰ ਦਿੰਦਾ। ਤੇ ਫਿਰ ਕਹਿੰਦਾ ਤੁਸੀਂ ਇੱਥੇ ਵੇਟ ਕਰੋ, ਜਿੰਨਾ ਟਾਈਮ ਉਹ ਨਹੀਂ ਫ੍ਰੀ ਹੁੰਦੇ ਕੱਪੜੇ ਧੋ ਕੇ, ਉਹ ਟਾਈਮ ਤੁਸੀਂ ਇੱਥੇ ਵੇਟ ਕਰੋ, ਠੀਕ ਹੈ, ਬਾਅਦ ਵਿੱਚ ਆਟੋਮੈਟਿਕਲੀ ਮੈਂ ਉਹ ਸਿਸਟਮ ਕਰ ਦਾਂਗਾ ਲਿਕੁਇਡ ਸਰਫ ਵਾਲਾ, ਤੇ ਫਿਰ ਤੁਸੀਂ ਧਵਾ ਸਕਦੇ ਹੋ। ਹੁਣ ਸਾਡੇ ਬੱਚੇ ਦੇਖ ਲਓ, ਬੱਚੇ। ਹਾਂ ਵੇ, ਉਹ ਵੇ ਮੁੰਡਿਆ, ਵੇ ਮਾਰ ਵੇ ਲੂਜ਼ਾ, ਵੇ ਮਾਰ
Very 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 good. Tung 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 sahu. Marvelous. La mia mamma si chiama.
ਲੈ। ਹਮ, ਚਲੋ ਜੀ, ਹੈਪੀ ਵੇਟ ਕਰਦਾ ਪਿਆ ਅੰਦਰ।
Sahu sa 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 bim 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 bim.
ਨਹੀਂ, ਹੁਣ ਵੇਟ ਚ ਆ ਹੁਣ।
Ma tu chi sei?
ਆਹ ਦੇਖੋ, ਸਾਡੀ ਤੇ ਕਿਸਮਤ ਚ ਅੱਜ ਲੱਗਦਾ ਹੀ ਨਹੀਂ ਹੈਗਾ ਵੀ
Manita!
ਇੱਕ ਬੰਦੇ ਨਾਲ ਇਦਾਂ ਹੈਪਨ ਹੋ ਜਾਏ ਤੇ ਇੱਕ ਬੰਦੇ ਨੂੰ ਹਾਸਾ ਆਵੇ ਉੱਪਰੋਂ। ਵਾਹ ਰੱਬ ਵੱਲੋਂ, ਰੱਬ ਵੱਲੋਂ ਹਨਾ, ਨਾਲ ਚੰਗੀ ਚੀਜ਼ ਵੀ ਹੋ ਜਾਂਦੀ, ਨਾਲ ਮਾੜੀ ਚੀਜ਼ ਵੀ ਹੋ ਜਾਂਦੀ। ਹੁਣ ਛੇ ਨੰਬਰ ਛੇ ਨੰਬਰ ਹੁਣ ਖਾਲੀ ਹੋ ਗਈ ਏ ਹਨਾ, ਤੇ ਹੁਣ ਛੇ ਨੰਬਰ ਖਾਲੀ ਹੋ ਗਈ ਕਿਉਂਕਿ ਉਹਨਾਂ ਕੋਲ ਸ਼ਾਇਦ ਪੈਸੇ ਪੂਸੇ ਨਹੀਂ ਸੀ, ਮਤਲਬ ਕਿ ਟੁੱਟੇ ਹੈਗੇ।
Manita!
ਇੱਕ ਅੱਧਾ ਪੈਸੇ, ਇੱਕ ਅੱਧੇ ਰੁਪਏ ਤੋਂ ਉਹਨਾਂ ਦੀ ਮਸ਼ੀਨ ਉਹਨਾਂ ਨੇ ਆਪਣੇ ਕੱਢ ਕੇ ਲੈ ਗਏ ਕੰਬਲ ਕੁੰਬਲ, ਹਾਂ, ਜੋ ਵੀ ਉਹਨਾਂ ਨੇ ਪਾਇਆ ਸੀ। ਤੇ ਹੁਣ ਅਸੀਂ ਛੇ ਨੰਬਰ 'ਚ ਪਾਇਆ ਆਪਣਾ ਆਪਣਾ ਕੰਬਲ, ਛੇ ਨੰਬਰ ਵੀ ਨਹੀਂ ਚੱਲਦੀ ਪਈ। ਆਹ ਦੇਖੋ ਬਰਾਤ ਜਿਹੜੀ ਅਰੇ ਭੰਗੜਾ ਵਾ ਅਰੇ। ਹੁਣ ਅਸੀਂ ਫੇਰ ਦੁਬਾਰਾ ਫੋਨ ਕੀਤਾ ਕਿ ਛੇ ਨੰਬਰ ਚਲਾ ਦੋ, ਤੇ ਹੁਣ ਉਹਨੇ ਚੱਲ ਪਈ ਨਾ।
I don't give a shit.
ਆਹ ਸ਼ੁਕਰ ਹੈ। ਮੈਂ ਤਾਂ ਕਹਿੰਦੀ ਅੱਜ ਕਿਤੇ ਖੁਸ਼ੀ ਵਾਲਾ ਮਾਹੌਲ ਬਣ ਗਿਆ ਹੈ, ਇਹ ਤੇ ਬਹੁਤ ਜ਼ਿਆਦਾ।
Ma non lo sai una cosa? I don't give a shit.
ਮੈਂ
I don't give a shit.
ਓਹੋ, ਸ਼ੁਕਰ ਹੈ ਰੱਬ ਦਾ। ਇੰਨੀਆਂ ਹੁਣ ਉਹਨੇ ਵਿੱਚ ਹੀ ਅਹ, ਸਾਬਣ ਸੁਬਣ ਸਾਰਾ ਹਨਾ, ਲਿਕੁਇਡ ਪਾਊਡਰ ਸਾਰਾ ਵਿੱਚ ਪਾਤਾ, ਸਰਫ। ਚਲੋ ਜੀ, ਹੁਣ ਦੇਖਦੇ ਆਪਾਂ ਸਵਾਲੀ ਹੁਣ। ਥੋੜਾ ਹੀ ਟਾਈਮ ਰਹਿ ਗਿਆ ਸਾਡੇ ਮਸ਼ੀਨ ਦਾ, ਪੰਜ ਮਿੰਟ ਰਹਿ ਗਏ, ਚਾਰ। ਬਸ ਹੁਣ ਚੱਲੇ ਆ ਘਰ ਨੂੰ, ਬਸ ਆਹੀ ਪੇ।
I don't give a shit.
ਧੁੱਪ ਗਿਆ ਸਾਡਾ ਕੰਬਲ, ਸੁੱਖ ਦਾ ਸਾਹ ਆਇਆ। ਤੇ ਹੁਣ ਅਸੀਂ ਚੱਲੇ ਆ। ਨਿਆਣੇ Ready ਨੇ ਬਸ, ਪਰ ਇਹ ਬੋਰ ਨਹੀਂ ਹੋਏਗੇ।
I don't give a shit.
ਚਲੋ ਇੰਨਾ ਵਧੀਆ। ਹੁਣ ਇਹ ਕਹਿੰਦੇ pizza pizza ਖਾਣਾ, ਹੁਣ Pizza ਖਵਾਨੀ ਇਹਨਾਂ ਨੂੰ।
I don't give a shit.
ਸ਼ੁਕਰ ਕੀਤਾ ਅਸੀਂ ਕੰਬਲ ਧਵਾ ਕੇ ਤੇ ਘਰ ਨੂੰ ਚਾਲੇ ਪਾਏ ਨੇ, ਨਹੀਂ ਤੇ ਜਿੱਦਾਂ ਅੱਜ ਰੁਕਾਵਟਾਂ ਪੈਂਦੀਆਂ ਪਈ, ਮੈਂ ਕਿਹਾ ਲੱਗਦਾ ਨਹੀਂ ਕੀ ਕੰਮ ਹੋਏਗਾ। ਚਲੋ ਜੀ, ਹੁਣ ਇਹਨਾਂ ਨੂੰ ਲੈ ਕੇ ਚੱਲੀ ਆ ਪੀਜ਼ਾ ਹੱਟ, ਪੀਜ਼ੇ ਵਾਲੀ ਦੁਕਾਨ ਤੇ ਲੈ ਕੇ ਚੱਲੀ ਆ। ਬੱਚੇ ਕਹਿੰਦੇ ਇੱਥੇ ਬਹਿ ਕੇ ਨਹੀਂ ਖਾਣਾ ਅੰਦਰ, ਤੇ ਅਸੀਂ ਬਾਹਰ ਪਾਰਕ 'ਚ ਖਾਣਾ, ਤੇ ਹੁਣ ਆਰਡਰ ਦੇਤਾ ਤੇ ਬਾਹਰ ਪਾਰਕ 'ਚ ਖਾਣਾ। ਜੀ ਸਾਡਾ ਪੀਜ਼ਾ ਰੈਡੀ ਹੋ ਗਿਆ। ਹੁਣ ਇੱਥੇ ਬਹਿ ਖਾ ਲਓ ਨਾ ਤਸੱਲੀ ਨਾਲ। ਹੁਣ ਤੁਸੀਂ ਕਹਿੰਦੇ ਉੱਥੇ ਖਾਣਾ ਨਹੀਂ ਹੈਗਾ।
Yummy.
ਮੱਖੀਆਂ ਤੋਂ ਨਹੀਂ ਡਰੀਦਾ ਹੁੰਦਾ।
ਨਹੀਂ, ਮੈਨੂੰ ਡਰ।
ਖਾ ਲਓ, ਖਾ ਲਓ ਦੋਨੇ ਜਣੇ।
ਮਾਨ ਜਾਣਾ। Mi stai tagliare i pezzi.
ਉਹਨਾਂ ਨੇ ਨਾ ਪੀਸ ਨਹੀਂ ਕੀਤੇ ਹੈਗੇ ਤੇ ਹੁਣ ਘਰੋਂ ਲੈਣ ਜਾਣਾ ਪੈਣਾ ਕਟਰ। ਚੱਲ ਉੱਠ ਫਿਰ।
ਕੱਲਾ ਜਾਣਾ ਨਾ?
ਨਹੀਂ, ਮੈਂ ਤੇਰੇ ਨਾਲ ਉੱਥੇ ਤੱਕ ਜਾਨੀ, ਇਕੱਲਾ ਨਹੀਂ ਤੈਨੂੰ ਭੇਜਣਾ। ਚੱਲ ਆ ਜਾ।
ਨਹੀਂ ਨਹੀਂ, ਮੈਂ ਮਾਰ ਲੂੰ।
ਨਹੀਂ, ਮਾਰਵਲ ਨੂੰ ਇੱਥੇ ਅਹ, ਬਿਠਾਨੇ ਆ ਪੀਜੇ ਲਾਗੇ। ਯਾਦ ਹੈ ਨਾ? ਹਾਂ, ਪਾਣੀ ਦੀ ਬੋਤਲ, ਪੈਪਸੀ ਗਲਾ।
ਪਾਣੀ ਦੀ ਬੋਤਲ, ਗਲਾਸ ਤੇ।
ਹਾਂ ਹਾਂ, ਬਸ ਬਸ। ਤੇ ਆ ਕੇ ਤੂੰ ਹਿੱਲਣਾ ਨਹੀਂ ਹੈਗਾ ਤੇ ਪਾਏ ਹਨਾ। ਤੇ ਇਹ ਫਿਰ ਅ, ਗੱਡੀਆਂ ਗੁੱਡੀਆਂ ਆਂਦੀਆਂ ਜਾਂਦੀਆਂ, ਮੈਨੂੰ ਡਰ ਲੱਗਦਾ ਨਾ, ਮੈਨੂੰ ਇਕੱਲੇ ਨੂੰ ਨਹੀਂ ਭੇਜਦੀ। ਤੇ ਹੁਣ ਮੈਂ ਇੱਥੇ ਖੜੀ ਆ, ਉਹ ਅੰਦਰ ਗਿਆ ਲੈਣ, ਤੇ ਫਿਰ ਆਪਾਂ ਆ ਆ ਦੇਖੋ ਇੱਥੇ ਇਹ ਬੈਠਾ ਹਨਾ, ਇਹ ਗੇਟ ਖੁੱਲਾ ਇਹਦਾ ਇੱਥੋਂ ਨਾਲ ਹੀ ਹੈ। ਹੁਣ ਉੱਥੇ ਮਾੜਾ ਜਿਹਾ ਘੁੰਮ ਕੇ ਜਾਣਾ ਪੈਂਦਾ, ਇੱਕ ਮਿੰਟ ਦਾ ਰਸਤਾ ਹੈ। ਅੰਨੀ ਮੈਨੂੰ ਡਰ ਵਾਲੀ ਗੱਲ। ਆ ਜਾ, ਆ ਜਾ, ਬੈਠਾ ਹੋਣਾ ਉਹ, ਆ ਜਾ ਛੇਤੀ। ਲਓ ਜੀ, ਹੁਣ ਅਸੀਂ ਲਿਆ ਕੇ ਤੇ ਉਹ ਕਟਵਾ ਲਿਆ, ਉਹ ਵਿਚਾਰੇ ਭਾਈ ਨੇ ਕੱਟ ਦਿੱਤਾ।
This is this car is perché non mangio blu?
ਤੇ ਹੁਣ ਖਾਓ।
Perché, perché, perché non mangio?
ਲੋ ਜੀ, ਗੱਭਰੂਆਂ ਨੇ ਫਿਨਿਸ਼ ਕਰ ਦਿੱਤਾ। ਕਿੱਦਾਂ ਲੱਗਾ? ਵਧੀਆ ਬੋਨੋ।
Un po'.
ਇਹ ਨਾ ਹੁਣ ਖੇਡਣ ਲੱਗਿਆ। ਹੈਰੀ ਨੂੰ ਕਿਹਾ, ਹੈਰੀ ਉਹਨਾਂ ਨੂੰ ਕਹਿੰਦੀ ਆ ਜਾ ਅਸੀਂ ਖੇਡੀਏ, ਤੁਹਾਡੇ ਨਾਲ ਖੇਡਣਾ। ਤੇ ਮੈਂ ਕਿਹਾ ਚੱਲ ਖੇਡ ਲੈ ਇਹਨਾਂ ਨਾਲ। ਮੈਨੂੰ ਕਹਿੰਦੀ ਤੂੰ ਵੀ ਖੇਡਣਾ, ਤੇ ਮੈਂ ਕਿਹਾ ਆਹੋ ਚੱਲ ਮੈਂ ਵੀ ਵਾਰੀ ਲਾਈ ਲੈਣੀ। ਖੇਡ ਲਿਆ ਸੀ ਤੇ ਹੈਰੀ ਹਾਰਿਆ ਇਹਦੇ ਵਿੱਚ। ਹੈਰੀ ਹਾਰ ਗਿਆ ਤੂੰ ਹਨਾ ਉਹਨਾਂ ਜੋ। ਓ ਚਲ ਕੋਈ ਨੀ। ਖੇਡੀਏ। ਨਿਆਣੇ ਹਿੱਲਣ ਦਾ ਨਾਮ ਹੀ ਨਹੀਂ ਲੈਂਦੇ ਪਏ ਹੈਗੇ। ਹੈਂ, ਰੋਟੀ ਖਾਣੀ ਹੈ ਅਜੇ ਤੱਕ ਘਰ ਜਾ ਕੇ। ਆਹ ਇਹ ਉਹ ਉੱਥੇ ਜਾ ਕੇ ਤੇ ਵਾਪਸ ਆਇਆ, ਭੁੱਲ ਗਿਆ ਸਮਾਨ।
ਕਟਰ ਇੱਥੇ ਪਿਆ।
ਅਹ ਵੀ ਤੂੰ ਇੱਥੇ ਖਲਾਰਾ ਪਾ ਕੇ ਜਾਣਾ ਸੀ ਇਹਨੇ ਬੋਤਲ ਬੂਤਲ। ਓਕੇ, ਗ੍ਰਾਸੇ। ਹਾਂ, ਕਹਿੰਦਾ ਮੈਂ ਸੁੱਟ ਦੇਣਾ ਵਾ।
Grazie mille.
Ma
Oh, in dentro c'è. Ok, ਚਲੋ ਚਲੋ ਹੁਣ।
Luna?
ਤੁਹਾਨੂੰ ਤੇ ਇੱਥੇ ਟਿਕਾਈ ਨੀ ਲੱਗਦੀ। ਤੂੰ ਰੱਖ ਜਾ ਬੋਤਲ ਨੂੰ। ਨਹੀਂ ਨਹੀਂ, ਬੋਤਲ ਨੂੰ ਆ ਇੱਥੇ ਪ- ਪਾ ਜਾ। ਬੋਤਲ ਨੂੰ ਵੀ ਡਸਟਬਿਨ ਚ ਪਾ ਔਰ ਬੋਤਲ ਨੂੰ ਵਿੱਚ ਪਾ ਜਾ।
Te glass.
ਓਹੋ, ਹੈਰੀ ਗਲਾਸੀ ਮੈਂ ਫੜ ਲੈਣੀ ਆ, ਚੱਲ। ਹਾਂਜੀ, ਪਾਰਕ ਚੋਂ ਆ ਕੇ ਰੋਟੀ ਰੂਟੀ ਖਾ ਕੇ ਫ੍ਰੀ ਹੋ ਗਏ ਸੀ ਤੇ ਹੁਣ ਤੇ ਦੋ ਘੰਟੇ ਹੋ ਗਏ ਨੇ ਸਾਨੂੰ, ਹਨਾ, ਦੋ ਢਾਈ ਘੰਟੇ ਹੋ ਗਏ ਨੇ। ਰੋਟੀ ਰੂਟੀ ਪਚਾ ਵੀ ਲਿੱਤੀ ਅਸੀਂ ਤੇ ਸਵੇਰ ਚੜ੍ਹ ਗਈ ਏ। ਤੇ ਇਹ ਮੁੰਡਾ ਨਾ ਫੋਨ ਤੇ ਲੱਗਾ ਤੇ ਇਹਨਾਂ ਨੇ ਨਾ ਇਹ ਬੱਚਿਆਂ ਨੂੰ ਛੁੱਟੀਆਂ ਕਾਹਦੀਆਂ ਹੋ ਜਾਂਦੀਆਂ, ਮਾਂ ਪਿਓ ਦੇ ਭਾਅ ਦੀ ਪੈ ਜਾਂਦੀ ਏ। ਤੇ ਰਾਤੀ ਮੈਂ ਨਾ ਜਿੱਦਾਂ ਸਵਾ ਕੁ ਬਾਰਾਂ ਸੌਂ ਗਈ ਸੀ ਤੇ ਹਨਾ ਰਾਤੀ ਪਾਠ ਨਹੀਂ ਕੀਤਾ, ਰਾਤੀ ਸਵਾ ਬਾਰਾਂ ਸੌਂ ਗਈ। ਸ਼ਾਇਦ ਮੈਨੂੰ ਕੋਈ ਪ੍ਰੋਬਲਮ ਸੀ, ਸ਼ਾਇਦ ਮੇਰਾ ਸਿਰ ਭਾਰਾ ਹੋਇਆ ਸੀ, ਸ਼ਾਇਦ ਘਬਰਾਹਟ ਹੁੰਦੀ ਵੀ ਸੀ, ਇੱਦਾਂ ਹੀ ਕੁਛ। ਤੇ ਮੈਂ ਕਿਹਾ ਚੱਲ ਮੈਂ ਸਵੇਰੇ ਕਰ ਲਾਂਗੀ ਨਾ। ਉੱਦਾਂ ਮੇਰਾ ਥੋੜ੍ਹਾ ਜਿਹਾ ਰੂਟੀਨ ਇੱਦਾਂ ਦਾ ਬਣਾਇਆ ਮੈਂ ਕਿ ਬਾਰਾਂ ਵਜੇ ਤੋਂ ਬਾਅਦ ਕਰਦੀ ਹਾਂ ਨਾ, ਮੇਰਾ ਦਿਲ ਕਰਦਾ ਹਨਾ, ਆਪਣਾ ਆਪਣਾ ਦਿਲ ਏ, ਮੇਰਾ ਦਿਲ ਕਰਦਾ ਹਨਾ। ਤੇ ਮੈਂ ਸੌ ਗਈ ਰਾਤੀ ਤੇ ਨਾ ਮੈਨੂੰ ਚਾਰ ਵਜੇ ਨਾ ਮੱਛਰ ਨੇ ਇੰਨਾ ਭੈੜਾ ਕੱਟਿਆ ਨਾ, ਪੂਰੀ ਬੋਡੀ 'ਚ ਮਤਲਬ ਹੋਰ ਤਰ੍ਹਾਂ ਹੋਣ ਲੱਗ ਪਿਆ ਮੇਰੇ। ਤੇ ਮੈਂ ਕਿਹਾ ਹਾਂ, ਮੈਂ ਟਾਈਮ ਦੇਖਿਆ, ਮੈਂ ਕਿਹਾ ਹਾਂ ਚਾਰ ਵਜੇ ਨੇ। ਤੇ ਸੁੱਤੀ ਨੂੰ ਉਦੋਂ ਤਿੰਨ ਚਾਰ ਚਾਰ ਕੁ ਘੰਟੇ ਹੋਏ ਹੋਣੇ ਨੇ ਨਾ। ਮੈਂ ਕਿਹਾ ਇਹ ਤੇ ਫਿਰ ਵਾਹਿਗੁਰੂ ਜੀ ਵੱਲੋਂ ਇਹ ਇਸ਼ਾਰਾ ਕਿ ਚੱਲ ਤੂੰ ਉੱਠ ਹੁਣ, ਤੂੰ ਅੱਜ ਪਾਠ ਨਹੀਂ ਕੀਤਾ ਹੈਗਾ। ਤੇ ਹੁਣ ਮੈਂ ਮੈਂ ਕਿਹਾ ਚੱਲ ਜੇ ਦੇਖਦਾ ਹੀ ਪਿਆ ਨਾ ਤਾਂ ਮੈਂ ਇੱਧਰੋਂ ਹੁਣ ਪਾਠ ਕਰ ਲੈਂਦੀ, ਉਹਨਾਂ ਟਾਈਮ ਟਾਈਮ ਹੋ ਜੇ। ਚਲੋ ਪਰਮਾਤਮਾ ਦੇ ਲੜ ਲੱਗਣਾ, ਪਰਮਾਤਮਾ ਦਾ ਨਾਮ ਲੈਣਾ, ਚਲੋ ਉਹਦੇ 'ਚ ਤੇ ਨਹੀਂ ਹੈਗਾ ਨਾ, ਉੱਦਾਂ ਵੀ ਤੇ ਫੋਨਾਂ 'ਤੇ ਟਾਈਮ ਵੇਸਟ ਕਰੀਦਾ ਹੀ ਹੈ। ਤੇ ਦੇਖੋ ਬਾਬਾ ਜੀ ਨੇ ਕਿੱਦਾਂ ਸਵੇਰੇ ਹਨਾ ਆਪਣੇ ਹਿਸਾਬ ਨਾਲ ਉਠਾ ਦਿੱਤਾ। ਫਿਰ ਮੈਂ ਸਵੇਰੇ ਉੱਠੀ, ਫਿਰ ਮੈਂ ਪਾਠ ਕੀਤਾ, ਫਿਰ ਫਿਰ ਮੈਂ ਸੁੱਤੀ। ਚਾਰ ਵਜੇ ਪੂਰੇ ਉੱਠੀ ਮੈਂ ਤੇ ਬਹੁਤ ਮਜ਼ਾ ਆਇਆ, ਬਹੁਤ ਮਜ਼ਾ ਆਉਂਦਾ ਸਵੇਰੇ ਸਵੇਰੇ ਉੱਠਣ ਦਾ। ਤੇ ਹੈਰੀ ਨੇ ਜਦੋਂ ਸਕੂਲ ਜਾਇਆ ਕਰਨਾ ਨਾ, ਫਿਰ ਮੈਂ ਸਵੇਰੇ ਚਾਰ ਵਜੇ ਉੱਠਣ ਦਾ ਰੂਟੀਨ ਬਣਾਉਣਾ। ਤੇ ਚਲੋ ਜੀ ਠੀਕ ਹੈ, ਫਿਰ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।
ਤੇਰੇ ਤੇ ਮੁੱਕ ਜਾਂਦੀ ਐ ਮੇਰੀ ਦੁਨੀਆ, ਬਹੁਤੀ ਵੱਡੀ ਨਹੀਂ।